ਸਮਾਜ ਸੇਵੀ ਸੰਸਥਾਵਾਂ ਦੇ ਮੁਖੀ ਕਿਸਾਨ ਜੱਥੇਬੰਦੇ ਦੇ ਮੁਖੀ ਨੂੰ ਅਪੀਲ ਕਰਦਾ ਵੀ ਜਿਹੜੀ ਸਰਕਾਰ ਵੱਲੋਂ ਗਰੀਬ ਲੋਕਾਂ ਨੂੰ ਕਣਕ ਕੋਈ ਸਹੂਲਤ ਨਹੀਂ ਮਿਲਦੀ ਹੈ ਜੀ ਉਹ ਤਣਾੜ ਲੋਕ ਜਾਲੀ ਕਾਗਜ਼ ਤਿਆਰ ਕਰਕੇ ਲੈ ਰਖਾ ਰਹੇ ਨੇ 12 ਸਾਲ ਹੋ ਗਏ ਬਾਈ ਸਾਡੀ ਕਣਕ ਨਹੀਂ ਆ ਰਹੀ ਹੈ ਇਹ ਜੋ ਬਥੇਰੇ ਤਖੜੇ ਜਿਹੇ ਲੋਕਾਂ ਦੇ ਬਣੇ ਪੈਣਗੇ ਸਾਡੇ ਨਹੀਂ ਬਣ ਦੇਗੇ ਸਾਨੂੰ ਕਹਿੰਦੇ ਨੇ ਕਿ ਵੀ ਕੋਈ ਨਾ ਬੈਠਾਗੇ ਸੱਦ ਲਾਂਗੇ ਤੁਹਾਨੂੰ ਬਣਾ ਦਾਂਗੇ ਸਾਨੂੰ ਇਹ ਚੱਕਰ 'ਚ ਰੱਖਦੇ ਨੇ ਗਰੀਬ ਬੰਦਿਆਂ ਦੀ 100 ਸਾਡੀ ਵੋਟ ਹੈ ਜੀ ਤੇ 72500 ਜਵਾਰ ਹੈ ਤੇ ਹਰ ਇੱਥੇ ਵਸਦੇ ਆਂ ਅਸੀਂ ਬੰਦੇ ਇਹਨਾਂ ਦੀ ਕੋਈ ਵੀ ਨਹੀਂ ਸੁਣ ਰਹੀ ਜੀ ਉਹ ਉਹਦੀ ਕੱਟ ਦਿੰਦੇ ਨੇ ਕਣਕਾ ਕਦੇ ਕੋਸ਼ ਕਰ ਦਿੰਦੇ ਨੇ ਜੀ ਸਾਡੇ ਕੋਲ ਉਹਨਾਂ ਨੇ ਕੰਪਲੀਨਟ ਕੀਤੀ ਸੀ ਸਾਡੇ ਆਪਣੇ ਜ਼ਿਲ੍ਹਾ ਦਫ਼ਤਰ ਦੇ ਵਿੱਚ ਉਹਦੀ ਬਸ ਤਾਂ ਪਹਿਲੀ ਗੱਲ ਵੀ ਜਿਹੜੇ ਕਾਰਡ ਬਣਦੇ ਨੇ ਪ੍ਰੋਪਰਿੰਗ ਕਰੀ ਤੋਂ ਬਾਅਦ ਬਣਦੇ ਨੇ ਜੇ ਕਿਸੇ ਨੂੰ ਉਤਰਾਜ ਆ ਕੇ ਕੰਪਲੀਟ ਕਰਦਾ ਕੋਈ ਸ਼ਿਕਾਇਤ ਕਰਦਾ ਉਸ ਮੁੱਦੇ ਤੇ ਉਹਦੇ ਪ੍ਰੋਪਰ ਇਨਕੁਆਰੀ ਹੋ ਕੇ ਜੇ ਕੋਟਨ ਜੋ ਹੋਗਾ ਤਾਂ ਕਾਰਡ ਪਟਿਆ ਜਾਊਗਾ ਜੇ ਸ਼ਿਕਾਇਤ ਗਲਤ ਹੋਈ ਤਾਂ ਉਸ ਕਰਤਾ ਤੋਂ ਉਹੀ ਕਰਦੇ ਦਿੱਤੀ ਹੈ ਮੀਰਾਲ ਨਰਨ ਜੋਸਨੀ ਸਮਲ ਹੈਗਾ ਜੀ ਪਿੰਡ ਆਤਰ ਸਿੰਘ ਵਾਲੇ ਦਾ ਮੈਂ ਸੋਡੀ ਪ੍ਰੈਸ ਦੇ ਮਾਧਿਅਮ ਰਾਹੀਂ ਸਮਾਜ ਸੇਵੀ ਸੰਸਥਾਾਂ ਦੇ ਮੁਖੀ ਕਿਸਾਨ ਜਥੇਬੰਦੇ ਦੇ ਮੁਖੀ ਨੂੰ ਅਪੀਲ ਕਰਦਾ ਵੀ ਜਿਹੜੀ ਸਰਕਾਰ ਵੱਲੋਂ ਗਰੀਬ ਲੋਕਾਂ ਨੂੰ ਕਣਕ ਕੋਈ ਸਹੂਲਤ ਮਿਲਦੀ ਹੈ ਜੀ ਉਹ ਤਣਾੜ ਲੋਕ ਜਾਲੀ ਕਾਗਜ਼ ਤਿਆਰ ਕਰਕੇ ਲੈ ਰਖਾ ਰਹੇ ਨੇ ਉਸ ਸੰਬੰਧ ਦੇ ਵਿੱਚ ਮੈਂ ਸਮਾਜ ਸੇਵੀ ਰਣਜੀਤ ਸਿੰਘ ਕੁਸ ਅਤਰ ਸਿੰਘ ਵੱਲ ਦੇ 4-5 ਵਿਅਕਤੀਆਂ ਦੇ ਚਿਹਰੇ ਨੰਗੇ ਕਰਨ ਜਾ ਰਹੇ ਹਾਂ ਜੋ ਜਾਲੀ ਕਾਗਜ਼ ਤਿਆਰ ਕਰਕੇ ਸਰਕਾਰ ਨੁਕਸਾਨ ਪਛਾੜ ਰਹੇ ਨੇ ਗਰੀਬ ਲੋਕਾਂ ਦਾ ਨੁਕਸਾਨ ਕਰ ਰਹੇ ਨੇ ਜਿਨ੍ਹਾਂ ਦੇ ਪਾਸ ਕਰੀਬ-ਕਰੀਬ 4.5 ਕਿੱਲੇ ਜ਼ਮੀਨ ਹੈ ਜੀ ਸੌਰਿਆਂ ਤੋਂ ਵੀ ਜ਼ਮੀਨ ਆਉਂਦੀ ਆ ਕਰੀਬ ਲਗਭਗ 1 ਕਰੋੜ ਦੀ ਕੋਠੀ ਹੈ ਜੀ ਮੁੰਡਾ ਦਾ ਫੌਜ ਦੇ ਵਿੱਚ ਹੈ ਸਾਰੇ ਖੇਤੀ ਦੇ ਸੰਧ ਨੇ ਉਸ ਤੋਂ ਬੰਦੇ ਕੋਲੇ 3.5 ਕਿੱਲੇ ਜ਼ਮੀਨ ਆ ਕੋਲੇ 59 ਗੈਰ ਰੈਕਟਰ ਆ ਜੀ ਸਰਦੇ ਵਰਦੇ ਨੇ ਇਹ ਜ਼ਮੀਨ ਲੈ ਰਹੇ ਨੇ ਅੱਜ ਵੀ ਜੁਨਾ ਖਰੀਦੇ ਰਹੇ ਨੇ ਬਰ ਨਾਲ ਇਹ ਗਰੀਬਾਂ ਦਾ ਹੱਕ ਖੋ ਕੇ ਖਾ ਰਹੇ ਨੇ ਉਹਦੇ ਵਿੱਚ ਮੰਗ ਕਰਦੇ ਆਂ ਜੀ ਮੁੱਖ ਮੰਤਰੀ ਸਾਹਿਬ ਨੂੰ ਸਾਡੇ ਮਾਨਯੋਗ ਭਵੰਤ ਸਿੰਘ ਮਾਨ ਉਹਨਾਂ ਨੂੰ ਵੀ ਬੇਨਤੀ ਕਰੀਏ ਇਹ ਪੱਤਰ ਭੇਜ ਜੇ ਨੇ ਆਪਣੇ ਡੀਸੀ ਸਾਹਿਬ ਨੂੰ 2 ਮਹੀਨੇ ਬੀਤਣ ਦੇ ਬਾਵਜੂਦ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ ਅਸੀਂ ਕਾਰਵਾਈ ਚਾਹੁੰਦੇ ਆਂ ਜੀ ਇਹਨਾਂ ਦੇ ਵਿੱਚ ਇਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੋਂ 6 ਸਾਲ ਹੋ ਗਏ ਲਗਾਤਾਰ ਇੱਕ ਅੰਕਲਾਰੇ ਨੇ ਮੁੱਖ ਮੰਤਰੀ ਬੋਲੋ ਜੀ ਸਕੀਮ ਕੱਢੀ ਸੀ ਜੀ ਵਿਕਰਕਰ ਆਟੇ ਵਾਲੀ ਜੀ ਉਹਦੇ ਵਿੱਚ ਉਹ ਸਕੀਮ ਬਹੁਤ ਵਧੀਆ ਸੀ ਜੀ ਉਹ ਇੱਚ ਮਹਿਕਮੇ ਦੀ ਮਿਲੇ ਮਿਲੇ ਪੁੱਤੇ ਪਟਵਾਰੀ ਵੀ ਮ ਹੈਗਾ ਜੀ ਮੌਜੂਦਾ ਜਿਹਨੇ ਸੈਂਡ ਕਰੇ ਨੇ 2 ਕਿੱਲੇ ਇਹਨਾਂ ਕੋਲੇ ਜ਼ਮੀਨ ਆ ਪਰ ਜਿਹੜੀ ਸ਼ੋ ਕਰੀ ਐਫੀਡਾਟ ਦੇ ਵਿੱਚ ਐਕਚੁਅਲ ਦੇ ਵਿੱਚ ਜਿਹੜੇ ਆਪਾਂ ਨਾਲ ਫਰਜ਼ਾ ਲਾਏ ਨੇ ਜੀ ਉਹ ਸਾਨੂੰ ਪੂਰੀਆਂ ਲਾਈਏ ਨੇ ਜੀ 5.5 6-6 ਕਿੱਲੇ ਦੇ ਫਰਜ਼ਾ ਲਾਏ ਨੇ ਆਪਾਂ ਨਾਲ ਜੀ ਕਾਰਡ ਬਣਾਏ ਗਏ ਨਹੀਂ ਮਾਂ ਵੀ ਮਾਂ ਵੀ ਇੰਡੀਪੈਂਡੈਂਟ ਸ਼ਹਿਰ-ਸ਼ਹਿਰ ਜਾ ਕੇ ਹੋਕਾ ਦੇਵਾਂਗੇ ਜਿਹੜੇ ਦੇ ਵਿੱਚ ਲਿਫਟ ਕੋਈ ਸਾਡੇ ਅਫਸਰ ਨੇ ਅਸੀਂ ਉਹਨਾਂ ਨੂੰ ਕਾਨੂੰਨ ਮੁਤਾਬਕ ਬਣਦੀ ਸਜ਼ਾ ਦਿਵਾਵਾਂਗੇ ਹਾਂਜੀ ਮੈਨੂੰ ਤਾਂ ਧਮਕੀਆਂ ਵੀ ਦੇ ਰਹੇ ਨੇ ਜੀ ਇਹੇ ਮੈਂ ਐਸਐਸਬੀ ਸਾਹਿਬ ਡੀਸੀ ਸਾਹਿਬ ਮਾਨਯੋਗ ਮੁੱਖ ਮੰਤਰੀ ਮਨੁੱਖੀ ਅਧਿਕਾਰ ਕਮਿਸ਼ਨ ਚੰਡੀਗੜ੍ਹ ਉਹਨਾਂ ਨੂੰ ਵੀ ਮੈਂ ਚਿੱਠੀ ਪਾਈ ਹੈ ਜੀ ਵੀ ਮੈਨੂੰ ਇਨਸਾਫ ਦਵਾਇਆ ਜਾ ਵੀ ਉਥੇ ਮੇਰਾ ਇਹ ਕੋਈ ਵੀ ਨੁਕਸਾਨ ਪਹਿਚਾਉਂਦੇ ਨੇ ਤਾਂ ਇਹ ਖੁਦ ਇਹ ਜ਼ਿੰਮੇਵਾਰ ਹੋਣਗੇ ਜੇ ਮੈਨੂੰ ਕੱਲ ਨੂੰ ਮੇਰੀ ਕੋਈ ਮੇਰਾ ਜਾਨੀ ਮਾਲ ਨਹੀਂ ਨੁਕਸਾਨ ਹੁੰਦਾ ਕੋਈ ਜ਼ਰ ਮੇਰੇ ਕਾਰਵਾਈ 12 ਸਾਲ ਹੋ ਗਏ ਬਾਈ ਸਾਡੀ ਕਾਨਕ ਨਹੀਂ ਆ ਰਹੀ ਹੈ ਹਾਂਜੀ ਨਹੀਂ ਬਣਿਆ ਜੀ ਕੁਝ ਨਹੀਂ ਬਣਿਆ ਹੈਗਾ ਮੀਰਾਂ ਦੇ ਕਾਟ ਬਣੇ ਹੋਏ ਆ ਜੀ ਸਾਡੇ ਨਹੀਂ ਬਣੇ ਹੈਗੇ ਜੀ ਸਾਡੇ ਐਸੀ ਕਹਿੰਦੇ ਵੀ ਸਾਡੀ ਵੀ ਸਰਕਾਰ ਸੁਣੀ ਜੀ ਸਾਡੇ ਵੀ ਕਾਟ ਬਣਨ ਕੀ ਨਾ ਉਪੀ ਜੀ ਗਰਮੇਸ਼ਿੰਗ ਜੀ ਇਹ ਸਾਨੂੰ ਵੀ ਕਾਟ ਬਣੇ ਨਹੀਂ ਜੇ ਕਿਹਦਾ 10 ਸਾਲਾਂ ਦਾ ਜ਼ਵਾਖ ਹੈ ਕਿ 5 ਸਾਲ ਦੇ ਕਿਤੇ 6 ਸਾਲ ਦੇ ਇਹਨਾਂ ਦਾ ਕੋਈ ਖਬਰਦਾਰੀ ਨਹੀਂ ਲੈ ਰਹੇ ਜੀ ਕੋਈ ਪੁੱਛੇ ਨਹੀਂ ਰਿਹਾ ਜੀ ਨਾ ਨਾ ਵੀਰ ਜਾ ਜਾ ਕੇ ਆਗੇ ਇਹ ਕੁਛ ਇਹਨੇ ਕੋਈ ਨਹੀਂ ਹੋਇਆ ਇਹੀ ਅੱਜ ਬਣਾਉਣਾ ਕੱਲ ਨੂੰ ਬਣਾਉਣਾ ਐਂ ਹੀ ਕਰੀ ਜਾਂਦੇ ਨੇ ਗਰੀਬ ਬੰਦੇ ਆ ਜੀ 100 ਸਾਢੇ ਬੋਟਾ ਜੀ ਤੇ ਤਰਦੋਟਾ 200 ਜਵਾਰ ਆ ਤੇ ਹਰ ਇੱਥੇ ਮਛੈਂਦੇ ਆਂ ਹੀ ਬੰਦੇ ਇਹਨਾਂ ਦੇ ਕੋਈ ਵੀ ਨਹੀਂ ਸੁਣ ਰਿਹਾ ਜੀ ਉਹਨੂੰ ਉਹਦੀ ਕੱਟ ਦਿੰਦੇ ਨੇ ਕਣਕ ਖਦੇ ਕੋਲ ਕਰ ਦਿੰਦੇ ਨੇ ਇਹਨਾਂ ਨੂੰ ਮਿਲ ਨਹੀਂ ਚਾਹੀਦੇ ਜੀ ਦਰੋਂ ਦਾ ਇਹ ਪਧੌਰ ਹਲਕਾ ਜੀ ਪਿੰਡ ਅਸਰ ਘਟਾ ਜੀ ਬੋਰੀਆ ਬਸਤੀਆ ਜੀ ਮੰਗਈ ਹੋਏ ਕਾਣਕ ਵੀ ਪੂਰੀ ਨਹੀਂ ਦੇ ਰਹੀ ਸਾਨੂੰ ਕੋਈ ਨਾ ਕੋਈ ਬੱਚਾ ਦਾ ਨੌ ਚੜਾ ਰਹੇ ਨੇ ਜੀ ਦਵਾਰੇ ਕੋਈ ਜਿਹੜੇ ਪਹਿਲਾਂ ਤੋਂ ਚੱਲਦੇ ਨੇ ਉਹੀ ਚੱਲਦੇ ਨੇ ਉਹ ਵੀ ਸਮਾਜੀ ਵਿੱਚੋਂ ਕੱਟਦੇ ਇਹਨਾਂ ਨੇ ਕੋਈ ਦਵਾਰੇ ਚੜਾ ਨਹੀਂ ਰਹੀ ਜਨਾ ਕੋਈ ਨੂੰ ਨਵੀ ਲਿਆਉਣੇ ਵਿਆਹ ਕੇ ਉਹਦੇ ਨਹੀਂ ਚੜ ਰਿਹਾ ਹਾਲੇ ਕੋਈ ਬੱਚਾ ਹੀ ਉਹਦੇ ਨਹੀਂ ਚੜ ਰਿਹਾ ਹਾਲੇ 5-5 6-6 ਸਾਲ ਦੇ 10-10 ਸਾਲ ਦੇ ਜਵਾਕ ਹੋਏ ਪਏ ਨੇ ਜੀ ਬਾਰ-ਬਾਰ ਸਾਲ ਦੇ ਹੋਏ ਪਏ ਨੇ ਜੀ ਉਹ ਉਹਨਾਂ ਦੇ ਨਹੀਂ ਚੜ ਰਿਹਾ ਜੀ ਕੋਈ ਨੌ ਹਾਲੇ ਇਨਾਕੀ ਹੋਣੀ ਚਾਹੀਦੀ ਜੀ ਕਿਉਂ ਨਹੀਂ ਹੋਰਾਂ ਦੇ ਬਸੇਰੇ ਦੇ ਜੀਮੀਦਾਰ ਜੀ ਬਸੇਰੇ ਲਈ ਜਾਂਦੇ ਨਹੀਂ ਸਾਡੇ ਨਹੀਂ ਬਣਾ ਰਹੇ ਜੀ ਕੋਈ ਜੀਮੀਦਾਰਾਂ ਨੂੰ ਵਾਧੂ ਪਾਉਣ ਕਹਿੰਦੇ ਨੇ ਸਾਰਿਆਂ ਦੇ ਉਹਨਾਂ ਦੇ ਕਿਵੇਂ ਬਣ ਗਏ ਸਾਡੇ ਨਹੀਂ ਬਣਦੇ ਇਹ ਯਾਦ ਜোন ਕਾਦੀ ਮੰਗੇ ਸੀ ਅਸੀਂ ਕਾਦੀ ਕੋਈ ਅਨਪੜ੍ਹ ਬੰਦੇ ਆ ਕੋਈ ਪੜਿਆਏ ਕੋਈ ਅਨਪੜ੍ਹ ਹੀ ਲਿਖਦੇ ਨਹੀਂ ਪੜ੍ਹਿਆ ਨਹੀਂ ਕੋਈ 100 ਚੋਂ ਇੱਕ ਜਵਾਬ ਪੜਿਆ ਹੋਈ ਸਾਡੇ ਵੀ ਨਾ ਕੋਈ ਸਗਰ ਹੈ ਨਹੀਂ ਸੌਣ ਨਹੀਂ ਰਹੀ ਕੋਈ ਹਾਂ ਜੋਦਾ ਹਾਂ ਜੋਦਾ ਇਹ ਵੰਡ ਗਏ ਉਹਦੇ ਤੇ ਉਹਨਾਂ ਨੇ ਇਤਰਾਜ ਕਰਤਾ ਜੀ ਵੀ ਇਹ ਕਣਕਾ ਸੀ ਵੰਡਾ ਗਏ ਤੁਸੀਂ ਤੁਹਾਨੂੰ ਵੰਡਣ ਦੀ ਲੋੜ ਨਹੀਂ ਹਾਂ ਜੀ ਉਹ ਕਹਿੰਦੇ ਵੀ ਫਿਰ ਉਹਦੇ ਤਰਾਜੀ ਬਾਈ ਇੱਕ ਇਰਾ ਵੰਡ ਗਈ ਉਹ ਕਣਕ ਉਹਦੇ ਮੁੜ ਕੋਣਾਂ ਨੂੰ ਵੰਡਣ ਨਹੀਂ ਦਿੱਤੀ ਇਹਨਾਂ ਨੇ ਉਹਨੇ ਤਰਾਇ ਲਾਤਾ ਇਹਨਾਂ ਨੇ ਕਿਉਂ ਕਣਕ ਵੰਡਿਆ ਗਈ ਤੁਹਾਨੂੰ ਖਣਕੋਰੀਆ ਵੰਡ ਕੇ ਗਈ ਜੋਧਾ ਸਿੰਘ ਜੀ ਨੂੰ ਟਰਬੇ ਦੇ ਦੇ ਗਈ ਕਿਸੇ ਇਹ ਰਹਾ ਸਾਹਿਬ ਕਿਹਨਾ ਉਟੜ ਬਲਦੇਵ ਸਿੰਘਾ ਜੀ ਇਹ ਜੀ ਅਸੀਂ 5 6 ਸਾਲ ਹੋ ਗਏ ਖਾਚ ਖਚਲ ਖਰਾਬ ਹੁੰਦਿਆਂ ਨੂੰ ਤੇ ਸਾਡੇ ਬੱਚਿਆਂ ਦੇ ਨਾਣ ਚੜ ਰਹੇ ਗਏ ਥੋੜੀ ਬੰਦੇ ਇਹ ਜੀ ਬਥੇਰੇ ਤੱਕੜੇ ਜੀ ਲੋਕਾਂ ਦੇ ਬਣੇ ਪਏ ਨੇਗੇ ਸਾਡੇ ਨਹੀਂ ਬਣ ਦੇਗੇ ਸਾਨੂੰ ਕਹਿੰਦੇ ਨੇ ਕਿ ਵੀ ਕੋਈ ਨਾ ਬੈਠਾਗੇ ਸੱਦ ਲਾਂਗੇ ਤੁਹਾਨੂੰ ਬਣਾ ਦਾਂਗੇ ਸਾਨੂੰ ਇਹ ਚੱਕਰ ਚ ਰੱਖਦੇ ਨੇ ਮੰਗ ਜੇ ਇਹੀ ਹੈ ਕਿ ਸਾਡੋ ਗਰੀਬਾਂ ਨੂੰ ਹੱਕ ਤਾਂ ਮਿਲਣਾ ਚਾਹੀਦਾ ਮਿਲਣਾ ਚਾਹੀਦਾ ਸਾਨੂੰ ਜੀ ਸਰਕਾਰ ਨੂੰ ਦੇਣੀ ਚਾਹੀਦੀ ਹੈ ਇਹ ਸਹੂਲਤ ਸਾਨੂੰ ਗਰੀਬ ਬੰਦਿਆਂ 'ਗੇ ਰਜੋਸ਼ ਘਬ ਮਟਕੇ ਗਏ ਜੀ ਜੋਧਾ ਸਿੰਘ ਇੱਥੇ ਤੇ ਆ ਕੇ ਗਏ ਟਿੱਬੇ ਤੇ ਆ ਕੇ ਖੁਦ ਉਹਨਾਂ ਨੇ ਉਹ ਤਵਾ ਧਰਤਾ ਇਹਨਾਂ ਵੀ ਤੂੰ ਕਿਉਂ ਮੰਡਦੇ ਹਾਂ ਹਾਂ ਜੀ ਇਹ ਵਾਵਾ ਹੋਈ ਇਹਨਾਂ ਦੀ ਖੈਬਰ ਕਪੜਾਈ ਵੀ ਹੋਈ ਹੈ ਇਹਦੀ ਹਾਂ ਜੀ ਇਹ ਤੁਹਾਨੂੰ ਹਾਂ ਜੀ ਹਾਂ ਕਣਕ ਵਧੀਆ ਮੰਡ ਕੇ ਗਿਆ ਜੀ ਉਹ ਸਾਨੂੰ ਵਧੀਆ ਲੱਗੂਗਾ ਜਦੋਂ ਘਰੇ ਬੈਠੇ ਮਿਲਦੀ ਸੀ ਹਾਂ ਕਣਕ ਮਿਲਦੀ ਤਾਂ ਹੈ ਜੀ ਉੱਥੇ ਜਾਣਾ ਪੈਂਦਾ ਹੈਗਾ ਹੁਣ ਘਰੇ ਸਰ ਇੱਕ ਨਜਾਇਜ਼ ਤੌਰ ਤੇ ਰਸਨ ਕਾਰਡ ਬਣਾਉਣ ਦਾ ਮਾਮਲਾ ਸਾਹਮਣੇ ਆਇਆ ਹੈ ਸਰ ਵਿਭਾਗ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਸਰ ਕੋਈ ਕੰਪਲੀਟ ਕਰਤ ਨੇ ਅਲੋਕੇਸ਼ਨ ਲੈਸਰ ਹਾਂਜੀ ਸਾਡੇ ਕੋਲ ਉਹਨਾਂ ਨੇ ਕੰਪਲੇਂਟ ਕੀਤੀ ਸਾਡੇ ਆਪਣੇ ਜ਼ਿਲ੍ਹਾ ਦਫ਼ਤਰ ਦੇ ਵਿੱਚ ਉਹਦੀ ਬਸੇ ਤਾਂ ਪਹਿਲੀ ਗੱਲ ਇਹ ਵੀ ਜਿਹੜੇ ਕਾਰਡ ਬਣਦ ਨੇ ਪ੍ਰੋਪਰ ਇਨਕੁਆਰੀ ਤੋਂ ਬਾਅਦ ਬਣਦ ਨੇ ਜੇ ਕਿਸੇ ਨੂੰ ਉਤਰਾਜ ਆ ਕਿ ਕੰਪਲੀਟ ਕਰਦਾ ਕੋਈ ਸ਼ਿਕਾਇਤ ਕਰਦਾ ਉਸ ਮੁੱਦੇ ਤੇ ਉਹਦੀ ਪ੍ਰੋਪਰ ਇਨਕੁਆਰੀ ਹੋ ਕੇ ਜੇ ਕੋ ਕਰਤਨਯੋਗ ਹੋਇਆ ਤਾਂ ਕਾਰਡ ਕੱਟਿਆ ਜਾਊਗਾ ਜੇ ਸ਼ਿਕਾਇਤ ਗਲਤ ਹੋਈ ਤਾਂ ਉਸ ਕਰਤਤਾ ਤੇ ਉਹੀ ਕਾਰਵਾਈ ਕੀਤੀ ਜਾਊਗੀ ਪਰ ਰੱਖਣ ਕਾਰਡ ਜਿਹੜੇ ਹੈਗੇ ਬਣੇ ਹੈਗੇ ਇੱਥੇ ਬਣ ਜਾਂਦੇ ਉਹਨੇ ਦੋਸ਼ ਲੱਗੇ ਵੀ ਕਰੋੜਾ ਰੁਪਏ ਦੀ ਸੰਪਤੀ ਹੈਗੀ ਆ ਜਿਵੇਂ ਬਣੇ ਹੈਗੇ ਸਰ ਕੋਈ ਪਤਾ ਲੱਗਿਆ ਉਸੇ ਸੰਪਤੀ ਬਾਰੇ ਅਸੀਂ ਤਾਂ ਨਹੀਂ ਦਫਤਰ ਦੇ ਵਿੱਚ ਸਹਾਡਾ ਡਿਪਾਰਟਮੈਂਟ ਇਸ ਬਾਰੇ ਕੁਝ ਕਹਿ ਸਕਦਾ ਉਹ ਜੋ ਡਿਪਾਰਟਮੈਂਟ ਦੇ ਵਿੱਚੋਂ ਜੋ ਹਦਾਇਤਾਂ ਮੁਤਾਬਕ ਜਿਸ ਦੀ ਵੀ ਡਿਊਟੀ ਲੱਗਦੀ ਐ ਇਨਕੁਆਰੀ ਕਰਨ ਦੇ ਉੱਤੇ ਉਹਦਾ ਫਾਈਨੈਂਸ਼ੀਅਲ ਲੈਵਲ ਦੇਖਿਆ ਜਾਂਦਾ ਉਸੇ ਉਹ ਡਿਪਾਰਟਮੈਂਟ ਉਹੀ ਬੰਦੇ ਜਿਨ੍ਹਾਂ ਨੇ ਇਨਕੁਆਰੀ ਕੀਤੀ ਐ ਉਹੀ ਮੈਗਨੋ ਨੂੰ ਬਾਰੇ ਕੋਈ ਦੱਸ ਸਕਦਾ ਵੀ ਇਹ ਬਣਨ ਜੋ ਸੀ ਜਾਂ ਬਣਨੀ ਸੀ ਕਿੰਨੇ ਜਿਹੜੇ ਰਤਨ ਕਾਰਡ ਧਾਰਕ ਹੈਗੇ ਜੀ ਉਹਨਾਂ ਦੀ ਕੰਪਲੀਟ ਤੁਹਾਡੇ ਕੋਲ ਆਈ ਐ ਸਰ 6 ਤੋਂ 7 ਬੰਦੇ ਨੇ ਇਹ ਕੰਮ ਕੰਪਲੀਟ ਕੀਤੇ ਉਹਨਾਂ ਨੇ ਕਰੋ ਤੱਕ ਇਹ ਜਾਂਚ ਪੂਰੀ ਹੋ ਜਾਵੇ ਸਰ ਜੇ ਉਹ ਵੀ ਸਾਨੂੰ ਤਹਿਸੀਲ ਆਫਿਸ ਦੇ ਵਿੱਚੋਂ ਇਹ ਕੋਈ ਇਨਕੁਆਰੀ ਹੋ ਕੇ ਆਉਂਦੀ ਹੈ ਪ੍ਰਾਪਰਟੀ ਦੀ ਅਸੀਂ ਉਸ ਦੇ ਮੁਤਾਬਕ ਅੱਗੇ ਕਾਰਵਾਈ ਕਰਾਂਗੇ ਕੀ ਨਾਮ ਹੈ ਤੁਹਾਡਾ ਉਹਨਾਂ ਗਲਾਉ ਸਿੰਘ ਜੀ